ਕਿਸਾਨੀ ਸੰਕਟ ਦੇਖਦੇ ਹਾਂ, ਕਾਫੀ ਸਮੱਸਿਆਵਾਂ ਨਾਲ ਜਿਹੜਾ ਕਿਸਾਨ ਘਿਰਿਆ ਹੋਇਆ, ਇਹਦੇ ਕੀ ਹੱਲ ਵੱਲ ਵਧਿਆ ਜਾਵੇ ਜਾਂ ਇਹਦੇ ਵਿੱਚ ਰਾਜਨੀਤਿਕ ਪਾਰਟੀਆਂ ਦੀ ਕੀ ਭੂਮਿਕਾ, ਪੰਜਾਬ ਦੀਆਂ ਪੋਲੀਟੀਕਲ ਲੀਡਰਸ਼ਿਪ ਉਹਨਾਂ ਦਾ ਕੀ ਰੋਲ ਆ, ਇਸ ਪੂਰੇ ਐਗਰੀਕਲਚਰ ਕ੍ਰਾਈਸਿਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਜਾਂ ਇਹਦੇ ਵਿੱਚ ਕਿਹੜੀਆਂ ਚੀਜ਼ਾਂ ਦਾ ਬੇਹੱਦ ਇੰਪੋਰਟੈਂਟ ਰੋਲ ਆ ਵੀ ਐਗਰੀਕਲਚਰ ਕ੍ਰਾਈਸਿਸ ਚੋਂ ਜਿਹੜਾ ਪੰਜਾਬ ਨੂੰ ਬਾਹਰ ਕੱਢਿਆ ਜਾਵੇ, ਤਾਂ ਕਿਹੜੇ ਕਿਹੜੇ ਮੁੱਖ ਸੰਕਟ ਨੇ ਤੇ ਉਹ 'ਚ ਪੋਲੀਟੀਕਲ ਪਾਰਟੀਆਂ ਜਿਹੜੇ ਪੰਜਾਬ ਦੀ ਨੁਮਾਇੰਦਗੀ ਕਰਦੇ ਆ ਉਹਨਾਂ ਦਾ ਕੀ ਰੋਲ?
ਦੇਖੋ, ਮੈਨੂੰ ਲੱਗਦਾ ਕਿ ਜਿਹੜੀ ਨਾ ਅਸਲ ਦੇ ਵਿੱਚ ਪੰਜਾਬ ਦੇ ਵਿੱਚ ਕੀ ਸਮੱਸਿਆ ਹੋ ਰਹੀ ਆ ਕਿ ਜਿਹੜਾ ਖੇਤੀ ਸੰਕਟ ਆ ਤੇ ਜਿਹੜਾ ਪੰਜਾਬ ਦਾ ਪੋਲੀਟੀਕਲ ਸੰਕਟ ਆ ਜਾਂ ਪੋਲੀਟੀਕਲ ਮਸਲੇ ਨੇ, ਉਹਨਾਂ ਨੂੰ ਤਾਂ ਬਹੁਤ ਆਈਸੋਲੇਟ ਕਰਕੇ ਚਰਚਾ ਹੁੰਦੀ ਆ, ਜਾਂ ਸਿਰਫ ਉਹ 'ਤੇ ਚਰਚਾ ਹੁੰਦੀ ਆ ਜਾਂ ਫਿਰ ਉਹ 'ਤੇ ਚਰਚਾ, ਵੱਖੋ ਵੱਖਰੇ ਪਹਿਲੂਆਂ ਤੇ ਹੁੰਦੀ ਆ ਗੱਲ।
ਹਾਂ, ਦੋਨੋਂ ਵੱਖੋ ਵੱਖਰਾਂ ਤੇ ਹੁੰਦੀ ਹੈ,
ਤਾਂ ਈਵਨ ਧਿਰਾਂ ਵੀ ਅੱਡ ਅੱਡ ਬਣੀਆਂ ਪਈਆਂ ਨੇ।
ਕਿਉਂਕਿ ਕਿਸਾਨਾਂ ਦੇ ਵਿੱਚ ਜਦੋਂ 2020-21 ਵਾਲਾ ਅੰਦੋਲਨ ਲੜਿਆ ਗਿਆ, ਉਹਦੇ ਵਿੱਚ ਕਿਸਾਨਾਂ ਨੂੰ ਇਹ ਲੱਗਿਆ ਉਹ ਜਿਹੜਾ ਅੰਦੋਲਨ ਸੀ ਉਹ 'ਚੋਂ ਪੋਲੀਟੀਕਲ ਪਾਰਟੀਆਂ ਨਾਲ ਨਖੇੜਾ ਕਰਕੇ ਲੋਕ ਲੜੇ ਆ, ਤਾਂ ਲੋਕਾਂ ਨੂੰ ਇੱਕ ਵਿਸ਼ਵਾਸ ਵੀ ਵੱਝਿਆ ਵੀ ਇਹਨਾਂ ਬਿਨਾਂ ਵੀ ਅਸੀਂ ਜਿੱਤ ਸਕਦੇ ਹਾਂ। ਹਾਲਾਂਕਿ ਜਿਹੜੀ ਰਾਜਨੀਤਿਕ ਪ੍ਰੈਸ਼ਰ ਆ ਜਾਂ ਪੋਲੀਟੀਕਲ ਨੁਮਾਇੰਦਗੀ ਆ, ਉਹਦਾ ਵੀ ਬੇਹੱਦ ਰੋਲ ਰਹਿੰਦਾ।
ਨਹੀਂ, ਇੱਕ ਤਾਂ ਉਹਦੇ 'ਚ ਨਾ politics ਦੇ ਵਿੱਚ ਮੈਂ ਥੋੜ੍ਹੀ politics ਨੂੰ ਵਾਈਡਰ ਮੀਨਿੰਗ ਦੇ ਵਿੱਚ ਗੱਲ ਕਰ ਰਿਹਾ ਹੈਗਾ, ਜਿਹੜੇ ਪੋਲੀਟੀਕਲ ਮੁੱਦੇ ਨੇ ਪੰਜਾਬ ਦੇ ਨਾ, ਜਿਨ੍ਹਾਂ ਦੇ ਉੱਤੇ ਚਰਨਿੰਗ ਹੁੰਦੀ ਰਹਿੰਦੀ ਆ। ਇੱਕ ਹੈਗਾ ਜਿਹੜੀ ਇਲੈਕਟਰਲ ਪਾਰਟੀ ਦੇ ਵਿੱਚ ਪੰਜਾਬ ਦੀਆਂ ਪਾਰਟੀਆਂ। ਦੇਖੋ, ਇਲੈਕਟਰਲ ਪਾਰਟੀਆਂ ਬਾਰੇ ਤਾਂ ਮਤਲਬ ਮੇਰਾ ਓਪੀਨੀਅਨ ਤਾਂ ਇਹ ਹੈ ਕਿ ਇਹ ਮਤਲਬ ਉਹਨਾਂ 'ਚ ਕੁਛ ਸਿੰਸੀਅਰਟੀ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ। ਮਤਲਬ ਘੱਟੋ ਘੱਟ ਸਿੰਸੀਅਰਟੀ ਜਿਹੜੀ ਚਾਹੀਦੀ ਆ ਕਿ ਤੁਸੀਂ ਚਾਹੇ ਆਪਣੇ ਨਿੱਜੀ ਹਿੱਤ ਪੂਰੇ ਕਰਨ ਆਏ ਹੋ, ਤੁਸੀਂ ਸੈਂਟਰ ਦੇ ਅਧੀਨ ਹੋ ਕੇ ਚੱਲਣਾ ਗਾ, ਇਹ ਸਾਰੀਆਂ ਗੱਲਾਂ ਦੇ ਬਾਵਜੂਦ, ਇਸ ਦੇ ਬਾਵਜੂਦ ਤੁਹਾਡੇ 'ਚ ਕੋਈ ਸਿੰਸੀਅਰਟੀ ਹੋਵੇ 1% ਦੀ, ਇੱਕ ਪੈਸੇ ਦੀ ਸਿੰਸੀਅਰਟੀ ਤਾਂ ਹੋਵੇ, ਤਾਂ ਉਹ ਇੱਕ ਪੈਸੇ ਦੀ ਸਿੰਸੀਅਰਟੀ ਵੀ ਹੈ ਨਹੀਂ ਇਹਨਾਂ 'ਚ ਕਿ ਕਿਸੇ ਮੁੱਦੇ ਦੇ ਉੱਤੇ ਸੀਰੀਅਸਲੀ ਸੋਚ ਲੈਣਾ। ਮਤਲਬ ਪੰਜਾਬ ਦੀ ਸਰਕਾਰ ਤਾਂ ਬੇਸਿਕਲੀ ਬਿਊਰੋਕ੍ਰੇਸੀ ਬਹੁਤ ਵੱਡੇ ਪੱਧਰ ਤੇ ਹਾਵੀ ਆ, ਚਾਹੇ ਪੁਲਿਸ ਬਿਊਰੋਕ੍ਰੇਸੀ ਹੋਵੇ, ਚਾਹੇ ਉਹ ਸਿਵਲ ਉਹਦੀ ਬਿਊਰੋਕ੍ਰੇਸੀ ਹੋਵੇ।
ਅਕਸਰ ਲੋਕ ਜਿਹੜੇ ਇਲਜ਼ਾਮ ਲਾਉਂਦੇ ਆ ਲੀਡਰਾਂ ਤੇ ਵੀ ਲੀਡਰ ਵਿਕਾਊ ਆ, ਹਾਲਾਂਕਿ ਉਹਨਾਂ ਦਾ 5 ਸਾਲ ਦੀ ਟਰਮ ਹੁੰਦੀ ਆ। ਬਿਊਰੋਕ੍ਰੇਸੀ ਆਪਣੇ ਪੁਰਾਣੇ ਦਹਿਸ਼ਤਗਰਦ ਵਾਲੇ ਦੌਰ ਤੋਂ ਦੇਖ ਲਈਏ ਤਾਂ ਉਹ ਲਗਾਤਾਰਤਾ ਦੇ ਵਿੱਚ ਜਿਹੜੀ ਕਰਪਸ਼ਨ ਦੇ ਵੱਡੇ ਮਾਮਲੇ ਜਿਹੜੇ ਬੇਪਰਦ ਵੀ ਨਹੀਂ ਹੋ ਸਕੇ, ਉਹਨਾਂ 'ਚ ਬਿਊਰੋਕ੍ਰੇਸੀ ਦਾ ਜਿਹੜਾ ਵੱਡਾ ਰੋਲ ਰਿਹਾ।
ਨਹੀਂ, ਬਿਊਰੋਕ੍ਰੇਸੀ ਤਾਂ ਇੱਥੇ ਜਿਹੜਾ ਸਾਰਾ ਸਿਸਟਮ ਆ ਨਾ, ਮਤਲਬ ਬੇਸਿਕਲੀ ਗੱਲ ਤਾਂ ਹੋਣੀ ਚਾਹੀਦੀ ਓਵਰਆਲ ਜਿਹੜਾ ਇੰਡੀਆ ਦਾ ਪੋਲੀਟੀਕਲ ਸਿਸਟਮ ਆ, ਜਿਹਨੂੰ ਆਪਾਂ ਡੈਮੋਕ੍ਰੇਸੀ ਕਹਿੰਦੇ ਆ, ਉਹਦਾ ਸਾਰੀ ਉਸੇ ਦੇ ਵਿੱਚ ਹੀ ਪ੍ਰੋਬਲਮ ਪਈ ਆ ਕਿ ਉਹ ਸਾਰ ਤੱਤ ਦੇ ਵਿੱਚ ਉਹ ਕੋਈ ਡੈਮੋਕ੍ਰੇਸੀ ਨਹੀਂ ਹੈਗਾ, ਉਹਦੇ ਵਿੱਚ ਬਿਊਰੋਕ੍ਰੇਸੀ ਇੱਕ ਪਰਮਾਨੈਂਟ ਗਵਰਨਮੈਂਟ ਆ ਜਿਹਦਾ ਕੰਟਰੋਲ ਸੈਂਟਰ ਕੋਲੇ ਆ, ਜਿਹੜੀ ਸਾਰੀ ਲੌਬੀ ਦਾ, ਫਿਰ ਗਵਰਨਰ ਬੈਠਾ ਗਾ ਤੇ ਉਹ ਉੱਥੋਂ ਉਹ ਮਤਲਬ ਸੀਐਮ ਤੋਂ ਬਾਹਰ ਹੋ ਕੇ ਵੀ ਸੈਂਟਰ ਦੇ ਹਿੱਤ ਪੂਰ ਕਰਦਾ, ਪੂਰ ਜਾਂਦੀ ਹੈ।
ਫਿਰ ਜਿਹੜੇ ਭਗਵੰਤ ਮਾਨ ਇਲਜ਼ਾਮ ਲਾਉਂਦੇ ਆ ਵੀ ਬਿਊਰੋਕ੍ਰੇਸੀ ਸਾਡੇ ਹੱਕ 'ਚ ਨਹੀਂ, ਵੀ ਉਹ ਵੀ ਸਾਡੇ ਪੱਖ 'ਚ ਗੱਲ ਨਹੀਂ ਕਰਦੀ, ਉਹ ਫਿਰ ਗੱਲ ਕਿਤੇ ਨਾ ਕਿਤੇ ਸਹੀ ਆ।
ਉਹ ਤਾਂ ਗੱਲ ਸਹੀ ਹੈ, ਪਰ ਗੱਲ ਤਾਂ ਐ ਨਾ ਕਿ ਭਗਵੰਤ ਮਾਨ ਹੁਣੇ ਉਹ ਕਾਬਲ ਬੰਦੇ ਨਹੀਂ ਹੈਗੇ ਜਿਹੜੇ ਬਿਊਰੋਕ੍ਰੇਸੀ ਇਹੋ ਜਿਹੇ ਸਿਸਟਮ ਦੇ ਵਿੱਚ ਇਹੋ ਜਿਹੀ ਬਿਊਰੋਕ੍ਰੇਸੀ ਨਾਲ ਡੀਲ ਕਰ ਸਕਣ।
ਉਹ ਵੀ ਗੱਲ ਇਹ ਹੈ ਕਿ ਉਹਨਾਂ ਦੀ ਵੀ ਕਪੈਸਿਟੀ ਤੇ ਕੁਐਸਚਨ ਮਾਰਕ ਆ। ਤੇ ਦੂਜੀ ਗੱਲ ਜਿਹੜੀ ਆਪਾਂ ਗੱਲ ਕਰ ਰਹੇ ਸੀਗੇ ਕਿ ਇੱਕ ਤਾਂ ਹੈ ਕਿ ਚਲੋ ਇਹ ਇਲੈਕਟੋਰਲ ਇਹਨਾਂ ਤੋਂ ਉਮੀਦ ਨਹੀਂ ਰੱਖੀ ਜਾ ਸਕਦੀ ਜੇ ਇਹੋ ਜਿਹੀ ਪਰਫਾਰਮੈਂਸ ਚੱਲ ਰਹੀ ਹੈ ਸਾਰੀਆਂ ਪਾਰਟੀਆਂ ਦੀ, ਚਾਹੇ ਹੁਣ ਸਰਕਾਰ 'ਚ ਜਾਂ ਪਹਿਲਾਂ ਸਰਕਾਰ 'ਚ ਰਹੇ ਨੇ। ਤਾਂ ਮਤਲਬ ਗੱਲ ਤਾਂ ਇਹ ਹੈ ਕਿ ਇਹ ਇਹਨਾਂ ਪਾਰਟੀਆਂ ਤੋਂ ਬਾਹਰ ਵੀ ਪੰਜਾਬ 'ਚ ਬਹੁਤ ਹਲਚਲ ਹੋ ਰਹੀ ਹੈ। ਜੇ ਆਪਾਂ ਇਲੈਕਸ਼ਨ ਲੜਨ ਵਾਲੀਆਂ ਧਿਰਾਂ ਤੋਂ ਬਾਹਰ ਦੇਖੀਏ ਤਾਂ ਉਹਦੇ ਵਿੱਚ ਮਤਲਬ ਕਿਸਾਨ ਯੂਨੀਅਨ ਦੇ ਰੂਪ ਦੇ ਵਿੱਚ, ਮਤਲਬ ਪੰਜਾਬ ਦਾ ਜਿਹੜਾ ਖੱਬੇ ਪੱਖੀ ਧਾਰਾ ਨਾਲ ਜੁੜੀਆਂ ਤਾਕਤਾਂ ਨੇ, ਉਹ ਸਾਰੀਆਂ ਕਿਸਾਨ ਮਜ਼ਦੂਰ ਯੂਨੀਅਨਾਂ ਦੇ ਰੂਪ ਦੇ ਵਿੱਚ ਵਿਚਰਦੀਆਂ ਨੇ ਪੰਜਾਬ ਦੇ ਵਿੱਚ। ਚਾਹੇ ਉਹਨਾਂ ਦੀ ਇਲੈਕਸ਼ਨਾਂ ਦੇ ਮਾਮਲੇ 'ਚ ਓਡੀ ਤਾਕਤ ਜਾਂ ਨਹੀਂ ਬਚੀ, ਤੇ ਉਹ ਤੋਂ ਬਿਨਾਂ ਸਿੱਖ politics ਦੇ ਦਾਇਰੇ ਦੇ ਵਿੱਚ ਬਹੁਤ ਚੀਜ਼ਾਂ ਸਰਗਰਮੀ ਲਗਾਤਾਰ ਪੰਜਾਬ ਦੇ ਵਿੱਚ ਹੁੰਦੀ ਰਹਿੰਦੀ ਹੈ, ਹਲਚਲ ਹੁੰਦੀ ਰਹਿੰਦੀ ਆ। ਉਹਦੇ ਵਿੱਚ ਉਹ ਇਲੈਕਸ਼ਨਾਂ ਦੇ ਵਿੱਚ ਵੀ ਉਹ ਹਲਚਲ ਦਾ ਅਸਰ ਦਿਖ ਜਾਂਦਾ ਗਾ। ਤੇ ਉਹ ਸਾਰੇ ਇਹ ਜਿਹੜੀਆਂ ਚੱਲ ਰਹੀਆਂ ਨੇ, ਉਹਦੇ ਵਿੱਚ ਜਿਹੜੀ ਪੰਜਾਬ ਦਾ ਖੇਤੀ ਸੰਕਟ ਆ ਤੇ ਜਿਹੜਾ ਪੰਜਾਬ ਦਾ ਪੋਲੀਟੀਕਲ ਸੰਕਟ ਆ ਸੈਂਟਰ ਸਟੇਟ ਨਾਲ ਮਿਲ ਕੇ, ਉਹਦੇ ਨਾਲ ਬਹੁਤ ਜੁੜਿਆ ਹੋਇਆ ਮਸਲਾ ਗਾ। ਮਤਲਬ ਕਿ ਪੰਜਾਬ ਦਾ ਜਿਹੜਾ ਇਸ ਵਕਤ ਕਿ ਸੈਂਟਰ ਸਰਕਾਰ ਨੇ ਸਾਨੂੰ ਗ੍ਰੀਨ ਰੈਵੋਲੂਸ਼ਨ ਥੋਪਿਆ ਸਾਡੇ ਤੇ ਆਪਦੀ ਲੋੜ ਦੀ ਖਾਤਰ। ਉਹ ਗ੍ਰੀਨ ਰੈਵੋਲੂਸ਼ਨ ਦੀ ਲੋੜ ਦੀ ਖਾਤਰ ਉਹਨਾਂ ਨੇ MSP ਸਾਨੂੰ ਸਰਕਾਰੀ ਮੰਡੀ ਤੇ ਲਾਇਆ, ਠੀਕ ਹੈ। ਅੱਜ ਉਹ ਸਾਨੂੰ ਕਾਰਪੋਰੇਟ ਦੇ ਹੱਥ 'ਚ ਸਿੱਟ ਕੇ ਸਰਕਾਰੀ ਮੰਡੀ ਤੋਂ ਪਿੱਛੇ ਹਟਣਾ ਚਾਹੁੰਦੇ ਨੇ। ਤੇ ਖੁੱਲੀ ਮੰਡੀ ਵੀ ਉਹ ਸਾਨੂੰ ਸਿਰਫ ਜਿਹੜੇ ਇੰਡੀਆ ਦੇ ਉੱਤੇ ਕਾਰਪੋਰੇਟ ਘਰਾਣਾ ਕਾਬਜ ਨੇ, ਉਹਦੇ ਵਿੱਚੋਂ ਜੇ ਦੇਖਿਆ ਜਾਵੇ ਤਾਂ ਬੇਸਿਕਲੀ ਗੁਜਰਾਤ ਦੀ ਲੌਬੀ ਹਾਵੀ ਹੈ ਬਹੁਤ ਵੱਡੇ ਪੱਧਰ ਤੇ।
ਗੁਜਰਾਤ ਦੀ ਲੌਬੀ,
ਤਾਂ ਉਹ ਗੁਜਰਾਤ ਦੀ ਲੌਬੀ ਦੇ ਮੂਹਰੇ ਸਾਨੂੰ ਸੁੱਟ ਕੇ ਸੈਂਟਰ ਸਰਕਾਰ ਪਿੱਛੇ ਹਟਣਾ ਚਾਹੁੰਦੀ ਹੈ। ਤੇ ਉਹੀ ਜਦੋਂ ਖੁੱਲੀ ਮੰਡੀ ਦੀ ਗੱਲ ਕਰਦੇ ਹਾਂ, ਗਲੋਬਲਾਈਜੇਸ਼ਨ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਇੱਕ ਮੰਗ ਚੱਲ ਰਹੀ ਹੈ ਕਿ ਬਾਰਡਰ ਖੁੱਲ੍ਹਣਾ ਚਾਹੀਦਾ, ਵਾਘਾ ਬਾਰਡਰ, ਅਟਾਰੀ ਬਾਰਡਰ ਖੁੱਲ੍ਹਣੇ ਚਾਹੀਦੇ ਨੇ, ਇੱਧਰੋਂ ਟ੍ਰੇਡ ਹੋਣਾ ਚਾਹੀਦਾ।
ਵਾਘਾ ਬਾਰਡਰ
ਉੱਥੇ ਸੈਂਟਰ ਸਰਕਾਰ ਦਾ ਰਵੱਈਆ, ਉੱਥੇ ਉਹਨਾਂ ਦਾ ਰਾਸ਼ਟਰਵਾਦ ਚੱਲ ਪੈਂਦਾ ਪਾਕਿਸਤਾਨ ਦੇ ਉੱਤੇ, ਠੀਕ ਹੈ।
ਪਾਕਿਸਤਾਨ ਨਾਲ ਦੁਸ਼ਮਣ ਟਾਈਪ ਵਾਲਾ
ਤਾਂ ਜਿਹੜੇ ਸੈਂਟਰ ਸਰਕਾਰ ਦੇ ਇੰਟਰਸਟ ਨੇ ਤੇ ਜਿਹੜੇ ਪੰਜਾਬ ਦੇ ਓਵਰਆਲ ਇੰਟਰਸਟ ਨੇ, ਉਹ ਪੂਰੀ ਤਰ੍ਹਾਂ ਕਲੈਸ਼ 'ਚ ਨੇ। ਤਾਂ ਚਾਹੇ ਉਹ ਖੇਤੀ ਦਾ ਮਾਮਲਾ ਹੋਵੇ, ਚਾਹੇ ਉਹ ਪੋਲੀਟੀਕਲ ਕੁਐਸਚਨ ਹੋਵੇ, ਤਾਂ ਕਿਸੇ ਵੀ ਇਕਨੋਮਿਕ ਸਮੱਸਿਆ ਦਾ ਹੱਲ ਆ ਜਿਹੜਾ ਜਾਂ ਉਹਦੀ ਤਾਰ ਆ, ਉਹ ਪੋਲੀਟੀਕਲ ਇਸ਼ੂ ਨਾਲ ਜੁੜਦੀ ਜੁੜਦੀ ਹੁੰਦੀ ਆ। ਤਾਂ ਇਹ ਮਾਮਲੇ ਨੂੰ ਜਿਹੜਾ ਪੰਜਾਬ ਦੇ ਕਿਸਾਨਾਂ ਦਾ ਖੇਤੀ ਦਾ ਸੰਕਟ ਆ, ਹੁਣ ਜਿਵੇਂ ਖੇਤੀ ਦੀ ਨੀਤੀ ਬਣਾਉਣ ਦਾ ਡਰਾਫਟ ਚੱਲਿਆ, ਮਤਲਬ ਕਿਸਾਨ ਯੂਨੀਅਨਾਂ ਨੇ ਚੰਡੀਗੜ੍ਹ ਧਰਨਾ ਵੀ ਲਾਇਆ ਕਿ ਡਰਾਫਟ ਬਣਾਵੋ ਖੇਤੀ ਨੀਤੀ ਤੇ, ਪੰਜਾਬ ਸਰਕਾਰ ਨੇ ਉਹ ਡਰਾਫਟ ਵੀ ਦਿੱਤਾ।
ਉਹ ਪੰਜਾਬ ਨਾਲ ਬਣਾਇਆ ਵੀ ਆ, ਪਰ ਲਾਗੂ ਕਰਨ ਦੇ ਵਿੱਚ
ਹੁਣ ਉਹ ਡਰਾਫਟ ਦੇ ਵਿੱਚ ਵੀ ਉਹ ਵੀ ਕਿਸਾਨਾਂ ਨੂੰ, ਮੈਂ ਉਹ ਡਰਾਫਟ ਦੇ ਵਿੱਚ ਉਦੋਂ ਉਹਨੂੰ ਬਹੁਤ ਲੋਕਾਂ ਨੇ ਸਲਾਹਿਆ ਵੀ ਕੁਝ ਕੋਆਪਰੇਟਿਵਸ ਮਾਡਲ ਦੀ ਗੱਲ ਆ, ਹਾਂ, ਉਹਦੇ ਵੱਡੇ ਪੱਧਰ ਤੇ ਕੋਆਪਰੇਟਿਵ।
ਕੋਆਪਰੇਟਿਵ ਮਾਡਲ ਦੀ ਉਹ 'ਚ ਗੱਲ ਕੀਤੀ ਗਈ ਆ, ਸਵਾਮੀਨਾਥਨ ਦੀ ਉਹ MS
ਦੇਖੋ, ਉਹ ਤਾਂ ਉਹਦੇ 'ਚ ਮੋਟੇ ਰੂਪ ਦੇ ਕੋਆਪਰੇਟਿਵਸ ਬਣਾ ਕੇ ਆਪਦੇ ਆਪ ਮੰਡੀ ਦਾ ਐਕਸਪੋਜ਼ਰ ਲੈਣਾ ਚਾਹੀਦਾ, ਅਸਲੀ ਗੱਲ ਤਾਂ ਇਹ ਆ। ਉਹ ਤੋਂ ਬਿਨਾਂ MSP ਦੀ ਗੱਲ, ਸਵਾਮੀਨਾਥਨ ਦੀ ਗੱਲ, ਉਹ ਤਾਂ ਉਹ ਲੈਣਾ ਲਿਖਤੀ ਵਿੱਚ, ਕਿਉਂਕਿ ਦੋਵੇਂ ਕੰਟਰਾਡਿਕਟਰੀ ਗੱਲਾਂ ਨੇ।
ਕੰਟਰਾਡਿਕਟਰੀ ਗੱਲ,
ਇੱਕ ਤਾਂ ਤੁਸੀਂ ਕਹਿ ਦੋਗੇ ਲੋਕ ਆਪਦੇ ਪੱਧਰ ਤੇ ਆਪ ਮਾਰਕੀਟ ਦੇ ਵਿੱਚ ਐਂਟਰ ਕਰਨ, ਪਰ ਉੱਥੇ MSP ਦਾ ਕੋਈ ਕੰਮ ਨਹੀਂ ਰਹਿ ਜਾਂਦਾ ਕੋਈ, ਤਾਂ ਉਹਦਾ ਇੱਕ ਫਾਰਮੈਲਿਟੀ ਆ ਨਾ, ਕਿਉਂਕਿ MSP
ਮਤਲਬ ਕਿ ਉਹ ਜਿਹੜੀ ਖੇਤੀ ਨੀਤੀ ਉਹ ਵੀ ਸੰਕਟ ਦਾ ਕੋਈ ਹੱਲ, ਮਤਲਬ ਕਿ ਜਿਹੜੀ
ਮਤਲਬ ਮੇਰਾ ਮਤਲਬ ਕਿ ਉਹ ਸੰਕਟ ਦਾ ਹੱਲ ਇਸ ਕਰਕੇ ਨਹੀਂ ਹੈਗਾ ਕਿਉਂਕਿ ਓਵਰਆਲ ਇਕਨੋਮੀ ਦੇ ਉੱਤੇ ਕਾਰਪੋਰੇਟ ਕਬਜ਼ਾ, ਕਿ ਕੋਆਪਰੇਟਿਵ ਬਣਾ ਕੇ ਕਿਸਾਨ ਸਿੱਧਾ ਮਾਰਕੀਟ ਦੇ ਵਿੱਚ ਜਾਣਗੇ, ਮਤਲਬ ਹਾਂ ਇੰਨਾ ਫਰਕ ਪੈ ਜੂ ਇਕੱਲੇ ਨੂੰ ਜਾਣ ਨਾਲੋਂ, ਜੇ ਉਹ ਕੋਆਪਰੇਟਿਵ ਬਣਾ ਕੇ ਜਾਣਗੇ ਤਾਂ ਉਹਨਾਂ ਦੀ ਬਾਰਗੇਨਿੰਗ ਪਾਵਰ ਥੋੜੀ ਵੱਧ ਜੂ।
ਵੱਧ ਜੂਗੀ।
ਪਰ ਮੇਰਾ ਮੰਨਣਾ ਇਹ ਆ ਕਿ ਉਹਦਾ ਰਿਜ਼ਲਟ ਉਵੇਂ ਹੋਊਗਾ ਕਿ ਜਿਵੇਂ ਇੰਡੀਆ ਦੇ ਵਿੱਚ ਬਹੁਤ ਸਟਾਰਟਅਪ ਸ਼ੁਰੂ ਹੁੰਦੇ ਨੇ, ਇੰਡੀਆ ਕੀ ਪੂਰੀ ਦੁਨੀਆ ਦੇ ਵਿੱਚ, ਪਰ ਉਹ 'ਚ ਕਿੰਨੇ ਕੁ ਕਾਮਯਾਬ ਹੁੰਦੇ ਨੇ?
ਪੂਰੀ ਦੁਨੀਆ 'ਚ, ਸਕਸੈਸ ਰੇਟ ਨਹੀਂ,
ਸਕਸੈਸ ਰੇਟ ਨਹੀਂ ਹੈਗਾ। ਤਾਂ ਉਹਦੇ 'ਚ ਕੀ ਆ ਕਿ ਸਾਨੂੰ ਖੇਤੀ ਜਿਹੜੇ ਕੋਆਪਰੇਟਿਵਸ ਬਣਨਗੇ ਉਹਨਾਂ 'ਚੋਂ ਕੁਝ ਸਕਸੈਸ ਹੋਣਗੀਆਂ, ਉਹ ਜਿਹੜੇ ਜਿਹੜੇ ਕੁਝ ਸਕਸੈਸਫੁਲ ਹੋ ਜਾਣਗੇ ਉਹਨਾਂ ਦੀ ਸਟੋਰੀਆਂ ਸੁਣਾਇਆ ਕਰਨਗੇ।
ਫੇਲੀਅਰ ਸਟੋਰੀ ਨਹੀਂ ਆਉਂਦੀ, ਤੁਸੀਂ ਆਮ ਵੀ ਦੇਖਦੇ ਆ ਕਿਸਾਨਾਂ ਦੀਆਂ ਸੋਸ਼ਲ ਮੀਡੀਆ ਤੇ ਸਕਸੈਸ ਸਟੋਰੀ ਤੁਹਾਨੂੰ ਮਿਲ ਜੂ, ਫੇਲੀਅਰ ਜਿਹੜੀ ਕਿਸੇ ਨੇ ਡਰੈਗਨ ਫਰੂਟ ਦੀ ਖੇਤੀ ਕੀਤੀ ਹੈ, ਉਹ ਕੀਤੀ ਹੈ, ਉਹ ਜੇ ਤੁਸੀਂ ਉਹਦੀ ਰੇਸ਼ੋ ਕਰੋ ਬਹੁਤ ਘੱਟ ਨੇ।
ਫੇਲੀਅਰ ਸਟੋਰੀ ਆਉਂਦੀ ਨਹੀਂ, ਮਿਲ ਜੂਗੀ। ਕਿਸੇ ਨੇ ਗੁੜ ਬਣਾ ਕੇ ਆਪਦਾ ਬ੍ਰਾਂਡ ਬਣਾ ਲਿਆ, ਕਿਸੇ ਹਾਂ ਬਹੁਤ ਘੱਟ ਨੇ।
ਜਿਹੜਾ ਛੋਟਾ ਕਿਸਾਨ ਆ, ਮੱਧ ਵਰਗੀ, ਉਹ ਬਹੁਤ ਆ ਜਿਨ੍ਹਾਂ ਤੇ ਚਰਚਾ ਜਿਨ੍ਹਾਂ ਦੀ ਖੇਤੀ ਸੰਕਟ ਦੀ ਮੀਡੀਆ 'ਚੋਂ ਮਨਫੀ ਆ, ਵੀ ਕਿਹੜੇ ਕਾਰਨਾਂ ਕਰਕੇ?
ਇਹਦੇ ਨਹੀਂ। ਹਾਂ, ਤਾਂ ਇਸ ਹਾਲਤ ਦੇ ਵਿੱਚ ਕਿ ਤੁਸੀਂ ਅੱਜ ਜੇ ਚਾਹੇ ਕੋਆਪਰੇਟਿਵ ਬਣਾ ਕੇ ਵੀ ਖੁੱਲੀ ਮੰਡੀ ਛੱਡੋਗੇ ਤਾਂ ਉਹਨੇ ਕਾਰਪੋਰੇਟ ਦੇ ਉਹਦੇ 'ਚ ਹੀ ਆ ਜਾਣਾ, ਜਾਂ ਉਹਨੇ ਆਪ ਕਾਰਪੋਰੇਟ ਬਣ ਜਾਣਾ। ਉਹ 'ਚ ਜੇ ਕੋਈ ਜਿਵੇਂ ਅਮੂਲ ਆ, ਹੁਣ ਅਮੂਲ ਕਰੇ, ਅਮੂਲ ਗੁਜਰਾਤ ਲਈ ਤਾਂ ਕੋਆਪਰੇਟਿਵ ਆ, ਪਰ ਉਹ ਪੰਜਾਬ ਲਈ ਤਾਂ ਕਾਰਪੋਰੇਟ ਆ ਨਾ।
ਕੋਆਪਰੇਟਿਵ, ਕਾਰਪੋਰੇਟ।
ਤਾਂ ਇਸ ਕਰਕੇ ਕਿ ਜਿਹੜਾ ਸਾਡੇ ਜ਼ਰੂਰਤ ਕੀ ਆ ਕਿ ਜੇ ਸੈਂਟਰ ਸਰਕਾਰ ਹੱਥ ਪਿੱਛੇ ਖਿੱਚ ਰਹੀ ਆ ਤਾਂ ਪੰਜਾਬ ਸਰਕਾਰ ਦੀ ਜਿਹੜੀਆਂ ਏਜੰਸੀਆਂ ਨੇ ਉਹ ਸਪੇਸ ਭਰਨ। ਤਾਂ ਜਿਹੜੀ ਇੱਕ ਸਰਕਾਰੀ ਖਰੀਦ ਪ੍ਰੋਕਿਉਰਮੈਂਟ ਦੀ ਗਰੰਟੀ ਉਹ ਪੰਜਾਬ ਸਰਕਾਰ ਦੇਵੇ। ਪਰ ਉਹਦੇ ਵਿੱਚ ਹੁਣ ਗੱਲ ਦੂਜੀ ਇਹ ਆ ਕਿ ਪੰਜਾਬ ਸਰਕਾਰ ਨੇ ਉਹ ਅਨਾਜ ਦੇਣਾ ਕਿਹਨੂੰ ਆ, ਉਹਦੇ ਕੋਲ ਮਾਰਕੀਟ ਚਾਹੀਦੀ ਆ। ਹੁਣ ਮਾਰਕੀਟ ਦੇ ਉੱਤੇ ਸਾਡੀ ਡਿਪੈਂਡੈਂਸੀ ਆ ਇੰਡੀਆ ਨੂੰ ਦੇਖਣ ਦੀ ਕਿ ਸਾਡੀ ਹੁਣ ਅਸੀਂ ਹੁਣ ਕਿਹਦੇ ਲਈ ਕਣਕ ਝੋਨਾ ਅਸੀਂ ਕਿਹਦੇ ਲਈ ਲਾ ਰਹੇ ਹਾਂ, ਅਸੀਂ ਹਿੰਦੀ ਬੈਲਟ ਲਈ ਲਾ ਰਹੇ ਹਾਂ।
ਇੰਡੀਆ ਨੂੰ ਦੇਖਣ ਦੀ, ਫੂਡ ਸਿਕਿਉਰਿਟੀ ਦੀ ਗੱਲ ਕਰਦੇ ਆ।
ਫੂਡ ਸਿਕਿਉਰਿਟੀ, ਹਾਂ, ਅਸੀਂ ਮਤਲਬ ਸਾਡੀ ਕਣਕ PDS ਦੇ ਵਿੱਚ ਜਾ ਰਹੀ ਆ, ਉਹਦੇ ਜਾ ਰਹੀ ਆ, ਤੇ ਸਾਨੂੰ ਇੱਕ ਮੰਡੀ ਨਾਲ ਬੰਨ ਰੱਖਿਆ ਹੁਣ ਤੱਕ।
ਹਾਂ, PDS ਜਾ ਰਹੀ।
ਫਿਰ ਉੱਥੇ ਪੰਜਾਬ ਸਰਕਾਰ ਦੀ ਜਿਹੜੀ ਡਿਮਾਂਡ ਬਣੂਗੀ, ਪੰਜਾਬ ਸਰਕਾਰ ਦੀ ਜਿਹੜੀ ਏਜੰਸੀ ਜਿਹੜੀ ਕੰਮ ਕਰੂਗੀ, ਉਹਨੂੰ ਵਾਹਗਾ ਬਾਰਡਰ ਅਟਾਰੀ ਬਾਰਡਰ ਖੁੱਲ੍ਹਣਾ ਚਾਹੀਦਾ ਉਹਦੀ ਖਾਤਰ ਕਿ ਉਸ ਮਤਲਬ ਜਿਹੜੀ ਉਹ ਏਜੰਸੀ ਆ ਉਹ ਕਿਸਾਨਾਂ ਤੋਂ ਖਰੀਦ ਕਰਕੇ ਉਹ ਟ੍ਰੇਡ ਕਰ ਸਕੇ ਤੇ ਕਿਸਾਨਾਂ ਨੂੰ ਇੱਕ ਮਿਨੀਮਮ ਜਿਹੜੇ MSP ਆ ਪ੍ਰੋਕਿਉਰਮੈਂਟ ਉਹਦੇ ਤੇ ਕਰੇ। ਇਸ ਹਾਲਤ ਦੇ ਵਿੱਚ ਪਰ ਪੰਜਾਬ ਸਰਕਾਰ ਤੇ ਜਿਹੜੀ ਆਰਥਿਕ ਸੰਕਟ ਆ, ਜਿਹੜਾ ਉਹਦੇ ਕੋਲੇ ਕਪੈਸਿਟੀ ਆ, ਬਜਟ ਐਲੋਕੇਸ਼ਨ ਆ, ਜਾਂ ਉਹਦੇ ਕੋਲੇ ਜਿਹੜੀ ਮਨਿਊਵਰਿੰਗ ਪਾਵਰ ਆ ਬਜਟ ਦੇ ਵਿੱਚ, ਉਹ ਬਹੁਤ ਘੱਟ ਆ। ਹੁਣ ਉਹਦੇ ਕੋਲੇ ਆਪਦੇ ਫੰਡ ਰੇਜ਼ ਕਰਨ ਦੀ ਤਾਕਤ ਨਹੀਂ ਹੈਗੀ ਪੰਜਾਬ ਸਰਕਾਰ ਦੀ, ਕਰਜ਼ਾ ਦਿਨੋਂ ਦਿਨ ਵੱਧ ਰਿਹਾ।
ਕਰਜ਼ਾ ਦਿਨੋਂ ਦਿਨ ਵੱਧ ਰਿਹਾ ਸਰਕਾਰ ਦਾ।
ਹੁਣ ਉੱਥੇ ਫੇਰ ਉਹ ਸੈਂਟਰ ਸਟੇਟ ਰਿਲੇਸ਼ਨ ਨਾਲ ਆ ਕੇ ਕਹਾਣੀ ਜੁੜ ਗਈ ਸਾਰੀ।
ਇੱਕ ਜਿਹੜੀ ਪੰਜਾਬ ਦਾ ਖੇਤੀ ਨੀਤੀ ਖਰੜਾ ਤਿਆਰ ਹੋਇਆ ਪਿਛਲੇ ਸਾਲ ਹੋ ਗਿਆ ਸੀ, ਉਹਨੂੰ ਫਿਰ ਸਰਕਾਰ ਠੰਡੇ ਬਸਤੇ ਕਿਉਂ ਪਾਇਆ? ਇਹਦੇ ਪਿੱਛੇ ਕੀ ਕਾਰਨ ਨੇ ਜਾਂ ਉਹਨੂੰ ਲਾਗੂ ਕਰਨ ਦੀਆਂ ਕੋਸ਼ਿਸ਼ਾਂ ਕਿਉਂ ਨਹੀਂ ਹੋ ਰਹੀਆਂ? ਨੀਤੀ kisan union ਦੇ ਦਬਾਅ ਦੇ ਵਿੱਚ ਬਾਹਰ ਆਉਂਦੀ ਆ, ਬਣੀ ਨੂੰ ਪਹਿਲਾਂ ਟਾਈਮ ਹੋ ਗਿਆ ਸੀ ਤੇ ਉਹ 'ਤੇ ਹੁਣ ਕੋਈ ਗੱਲ ਵੀ ਨਹੀਂ ਹੋ ਰਹੀ, ਸਰਕਾਰ ਨਹੀਂ ਕਰ ਰਹੀ ਵੀ ਇਹ ਪਿੱਛੇ ਕੀ ਜਿਹੜੇ CM ਨੇ ਉਹ ਸਹਿਰਦ ਕਿ ਜਾਂ ਉਹ ਪਹਿਲਾਂ ਵਾਲੀਆਂ ਪਾਲਿਸੀਆਂ ਵਾਂਗ ਹੀ ਇੱਕ ਡਾਕੂਮੈਂਟੇਸ਼ਨ ਰਹਿ ਜਾਊਗਾ, ਇੰਪਲੀਮੈਂਟ ਹੋਣੀ ਨਹੀਂ।
ਉਹ ਸਿਰ ਦਿਨ ਮੈਂ ਦੇਖੋ ਜੀ, ਜ਼ਿਆਦਾ ਸੰਭਾਵਨਾ ਤਾਂ ਇਹੀ ਆ ਕਿ ਉਹ ਬਸ ਉਹ ਇੱਕ ਡਰਾਫਟ ਬਣ ਕੇ ਰਹਿ ਜਾਊਗਾ, ਹੋ ਸਕਦਾ ਪਾਲਿਸੀ ਵੀ ਨਾ ਬਣੇ, ਡਰਾਫਟ ਹੀ ਰਹਿ ਜੇ।
ਤੇ ਕਿਉਂਕਿ ਇਹ ਗੱਲ ਜਿਹੜੀ ਮੈਨੂੰ ਲੱਗਦਾ ਹੁੰਦਾ ਕਿ ਇਹ ਜਿਹੜੀਆਂ ਲੋਕ ਨੇ ਸਰਕਾਰ 'ਚ ਨੇ ਜਾਂ ਆਪੋਜੀਸ਼ਨ 'ਚ ਨੇ, ਇਹ ਮਤਲਬ ਬਿਲਕੁਲ ਵੀ ਸੀਰੀਅਸ ਨਹੀਂ ਹੈਗੇ। ਮਤਲਬ ਇਹਨਾਂ ਦੇ ਵਿੱਚ ਪਾਲਿਸੀ ਦੇ ਮਸਲੇ ਨੂੰ ਲੋਕਾਂ ਤੱਕ ਕੋਈ ਕੰਸਰਨ ਹੋਵੇ ਕਿ ਮੈਂ ਉਹਦੇ ਲੋਕਾਂ ਲਈ ਕੁਝ ਕਰਨਾ ਗਾ, ਇਹ ਬਿਲਕੁਲ ਵੀ ਭਾਵਨਾ ਨਹੀਂ ਹੈਗੀ ਕੋਈ ਅੰਦਰੋਂ। ਸਟੇਜਾਂ ਤੇ ਕਹਿਣ ਨੂੰ ਸਾਰਾ ਕੁਝ ਆ ਸਟੇਜਾਂ ਤੇ, ਪਰ ਅੰਦਰ ਜਿਹੜਾ ਸਾਰਾ politics ਦਾ ਮਾਡਲ ਚੱਲ ਰਿਹਾ ਉਹ ਸੈਂਟਰ ਦੇ ਅੰਡਰ ਰਹਿ ਕੇ ਬਸ ਆਪਦੇ ਘਰ ਭਰ।
ਜੇ ਆਪਾਂ ਕਰੰਟ ਸਿਚੁਏਸ਼ਨ ਨਾਲ ਦੇਖੀਏ, ਹੁਣ jagjeet singh dallewal ਮਰਨ ਵਰਤ ਤੇ ਬੈਠੇ ਨੇ, 40 ਤੋਂ ਪਲੱਸ ਦਿਨ ਹੋ ਗਏ। ਜਿਹੜੀ ਸਰਕਾਰ ਦੀ ਤੁਸੀਂ ਗੱਲ ਕੀਤੀ ਹੈ ਸਿੰਸੀਅਰਟੀ, ਉਹ ਇੱਥੇ ਬਿਲਕੁਲ ਦੇਖਣ ਨੂੰ ਨਹੀਂ ਮਿਲੀ। ਉੱਥੇ ਮਿਲੇ ਹਰੇਕ ਆ ਕੇ ਆ, ਮਿਲਦੇ ਆ, ਗਿਲਦੇ ਆ, ਹਾਲ ਚਾਲ ਪੁੱਛਣ ਆਉਂਦੇ ਆ, ਪਰ ਅੱਗੇ ਜਿਹੜਾ ਸਟੇਟ ਗਵਰਨਮੈਂਟ ਦਾ ਰਵੱਈਆ ਹੁੰਦਾ ਜਾਂ ਸੈਂਟਰ ਨਾਲ ਗੱਲ ਕਰਨ ਦਾ, ਉਹਦੇ ਵਿੱਚ ਉਹ ਕਿਉਂ ਫੇਲ ਨੇ? ਵੀ ਗੱਲ ਉਹੀ ਸਿੰਸੀਅਰਟੀ ਦੀ ਆ ਜਾਂ ਉਹਨਾਂ ਦੀ ਇਹ ਹਿੱਤ ਨਹੀਂ ਹੈਗੇ ਜਾਂ ਪ੍ਰਾਇਰਟੀ ਨਹੀਂ ਏਜੰਡਾ। ਇੱਕ ਲੀਡਰ ਭੁੱਖ ਹੜਤਾਲ ਤੇ ਬੈਠਾ, ਉਹਨੂੰ ਲੈ ਕੇ ਜਿਹੜੀ ਉਹਨਾਂ ਨਾਲ ਟਾਕ ਵੀ ਆ, ਉਹ ਪੁਲਿਸ ਮੁਲਾਜ਼ਮ ਰਿਟਾਇਰਡ ਆਉਂਦੇ ਆ, ਉਹ ਆਉਂਦੇ ਆ, ਸਿਵਲ ਪ੍ਰਸ਼ਾਸਨ ਵੀ ਗਿਆ ਵਾ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਇਹਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ ਵੀ ਜਿਹੜੀ ਸੈਂਟਰ ਨਾਲ ਨੈਗੋਸ਼ੀਏਸ਼ਨ ਦੀ ਗੱਲ ਆ, ਟੇਬਲ ਟਾਕ ਦੀ ਗੱਲ ਆ, ਉਹ ਕਿਉਂ ਨਹੀਂ ਹੋ ਪਾ ਰਹੀ?
ਮੈਨੂੰ ਲੱਗਦਾ ਦੇਖੋ, ਜਿਹੜਾ ਤੁਸੀਂ ਆਮ ਆਦਮੀ ਦੇ ਆਪਾਂ ਪੋਲੀਟੀਕਲ ਇੰਟਰਸਟਾਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਬਹੁਤ ਸੂਟ ਕਰਦਾ ਕਿ ਉਹ ਮੁੱਦੇ ਦੇ ਉੱਤੇ ਪਹਿਰੇਦਾਰੀ ਕਰਨਾ, ਕਿ ਉਹ ਸੈਂਟਰ ਸਰਕਾਰ ਤੇ ਪ੍ਰੈਸ਼ਰ ਬਣਾਉਣ, ਉੱਥੇ ਜਾ ਕੇ ਧਰਨੇ ਵੀ ਲਾਉਣ, ਚਿੱਠੀਆਂ ਲਿਖਣ, PM ਨੂੰ ਮਿਲੇ, ਭਗਵੰਤ ਮਾਨ, ਅਮਿਤ ਸ਼ਾਹ ਨੂੰ ਮਿਲੇ, ਐਗਰੀਕਲਚਰ ਮਿਨਿਸਟਰ ਨੂੰ ਮਿਲੇ, ਸਾਰਾ ਪੱਧਰ ਦੇ ਉੱਤੇ ਜ਼ੋਰ ਲਗਾਉਣ ਕਿ ਬੀਜੇਪੀ ਨੂੰ ਐਕਸਪੋਜ਼ ਕਰਨਾ, ਤੇ ਆਪਦੇ ਲੋਕਾਂ 'ਚ, ਪੰਜਾਬ ਦੇ ਲੋਕਾਂ 'ਚ ਪੈਠ ਬਣਾਉਣਾ ਆਪਦੀ, ਠੀਕ ਹੈ।
ਐਕਸਪੋਜ਼ ਕਰਨਾ, ਕਿਉਂਕਿ ਉਹਨਾਂ ਦੀ ਵਿਰੋਧੀ ਧਿਰ, ਵਿਰੋਧੀ ਪਾਰਟੀ
ਇਸ ਗੱਲੋਂ ਤਾਂ ਉਹਨਾਂ ਦੇ ਹਿੱਤ ਤਾਂ ਇਸ ਕੰਮ 'ਚ ਨੇ ਕਿ ਉਹ ਚੰਗੀ ਤਰ੍ਹਾਂ ਪੈਰਵਾਈ ਕਰਨ, ਪਰ ਉਹਦੇ 'ਚ ਇਹ ਲੱਗਦਾ ਕਿ ਸਰਕਾਰ ਨੂੰ ਅਸਲ ਦੇ ਵਿੱਚ ਬਿਊਰੋਕ੍ਰੇਸੀ ਇੰਨੀ ਵੱਡੇ ਪੱਧਰ ਤੇ ਹਾਵੀ ਆ, ਤੇ ਬਿਊਰੋਕ੍ਰੇਸੀ ਦਾ ਜਿਹੜਾ ਇੰਟਰਸਟ ਆ ਉਹ ਸੈਂਟਰ ਦੇ ਨਾਲ ਆ।
ਜਦੋਂ
ਬਿਊਰੋਕ੍ਰੇਸੀ ਇਨ ਸੈਂਸ ਐਂਟੀ kisan, ਉਹ ਸਾਰੇ ਪ੍ਰੋਟੈਸਟਾਂ ਦੇ ਖਿਲਾਫ ਆ, ਤੇ ਉਹਦਾ ਝੁਕਾਅ ਆ ਜਿਹੜਾ ਉਹ ਸੈਂਟਰ ਵੱਲ ਆ, ਸੈਂਟਰ ਦੀ ਪਾਲਿਸੀ ਵੱਲ ਆ।
ਜਦੋਂ ਕੇਜਰੀਵਾਲ ਜਿਹੜੇ ਸੁਪਰੀਮੋ ਬਣੇ ਆਮ ਆਦਮੀ, ਉਹਨਾਂ ਨੂੰ ਜੇਲ੍ਹ ਹੁੰਦੀ ਆ ਜਾਂ ਹੋਰ ਵੀ ਕੋਈ ਘਟਨਾਕ੍ਰਮ ਹੁੰਦਾ, ਤਾਂ ਉਦੋਂ ਜਿਹੜੇ ਬਹੁਤ ਵਾਰ ਇਹ ਹੋਇਆ ਵੀ ਪੰਜਾਬ ਦੀ ਲੀਡਰਸ਼ਿਪ ਆ ਜਿਹੜੇ ਸਮੇਤ MLA, CM ਉੱਥੇ ਜਾਂਦੇ ਨੇ, ਪ੍ਰੋਟੈਸਟ ਵੀ ਕਰਦੇ ਨੇ, ਉਹ ਕਰਦੇ ਨੇ।
ਬਿਲਕੁਲ
ਇਸ ਮਸਲੇ 'ਚ ਕਿਉਂ ਨਹੀਂ? ਇੱਥੇ ਉਹਨਾਂ ਕੋਲ ਤਾਂ ਇੱਕ ਆਪਦੇ ਪੰਜਾਬ ਦੇ ਕਿਸਾਨਾਂ ਦੀ ਗੱਲ ਰੱਖਣ ਦਾ ਮੌਕਾ ਤਾਂ ਹੈ ਨਾ ਕਿ
ਬਿਲਕੁਲ, ਮਤਲਬ ਉਵੇਂ ਤਾਂ ਜੇ ਆਪਾਂ ਪੋਲੀਟੀਕਲੀ ਗੱਲ ਕਰੀਏ ਤਾਂ ਗੱਲ ਸਮਝੋ ਬਾਹਰ ਆ ਕਿ ਮਤਲਬ
ਕਿਉਂਕਿ ਇਹ ਤਾਂ ਹੈ ਨਹੀਂ ਵੀ ਸਰਕਾਰ ਆ ਜਿਹੜੀ ਬਿਊਰੋਕ੍ਰੇਸੀ ਚਲਾਉਂਦੀ ਆ, ਆਪ ਵੀ ਇੱਕ ਲੀਡਰਾਂ ਦਾ ਆਪਦਾ ਵੀ ਸੋਚ ਦਾ ਪੈਮਾਨਾ ਹੁੰਦਾ, ਆਪਦੀ ਅੰਡਰਸਟੈਂਡਿੰਗ ਹੁੰਦੀ ਆ। ਉਹਨੂੰ ਕਿਤੇ ਨਾ ਕਿਤੇ ਲੈ ਕੇ ਆਮ ਆਦਮੀ 'ਚ, ਕਿਸਾਨਾਂ 'ਚ ਵੀ ਇਹ ਗੱਲ ਦਾ ਗੁੱਸਾ ਵੀ ਕੇਜਰੀਵਾਲ ਲਈ ਤਾਂ ਜਾਂਦੇ ਰਹੇ ਨੇ, ਪਰ ਹੁਣ ਕਿਉਂ ਪਿੱਛੇ ਹਟੇ ਨੇ, ਹਾਲ ਚਾਲ ਪੁੱਛ ਕੇ ਮੁੜ ਜਾਂਦੇ ਨੇ, ਕੋਈ ਉਹ ਨਹੀਂ।
ਨਹੀਂ, ਦੇਖੋ ਡਿਸੀਜਨ ਮੇਕਿੰਗ ਸਾਰੇ ਉਹਨਾਂ ਦੇ ਅੰਦਰ ਵੀ ਇੰਨੀ ਸੈਂਟਰਲਾਈਜੇਸ਼ਨ ਆ, ਕਿ ਕਿਹੜੀ ਐਕਟਿਵ, ਮਤਲਬ ਉਹਨਾਂ ਦਾ ਤਾਂ ਕੋਈ ਲੀਡਰ, MLA, ਕੋਈ ਮਿਨਿਸਟਰ ਬਿਨਾਂ ਦਿੱਲੀ ਵਾਲਿਆਂ ਤੋਂ ਪੁੱਛ ਕੇ ਕੋਈ ਮੀਡੀਆ ਨੂੰ ਵੀ ਨਹੀਂ ਸੰਬੋਧਨ ਹੋ ਸਕਦਾ, ਕੋਈ ਇੰਟਰਵਿਊ ਨਹੀਂ ਦੇ ਸਕਦਾ ਕੋਈ। ਤਾਂ ਮਤਲਬ ਕਿ ਉਹ ਇਹ ਜਿਹੜੀਆਂ ਪੋਲੀਟੀਕਲ ਕਲਾਸ ਹੈ ਇਹ ਸਾਰੀ ਜਿਹੜੀ, ਮਤਲਬ ਇਹਦਾ ਜਿਹੜਾ ਕਰੈਕਟਰ ਆ ਬਹੁਤ ਹੀ ਮਤਲਬ ਅਜੀਬ ਹੋ ਚੁੱਕਿਆ। ਮਤਲਬ ਆਪਦੇ ਪੋਲੀਟੀਕਲ ਇੰਟਰਸਟ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਸਵਾਲ ਆ, ਇਹਦੀ ਕੋਈ ਮਤਲਬ ਪੋਲੀਟੀਕਲ ਸਾਇੰਸ ਦੀਆਂ ਥਿਊਰੀਆਂ ਮੁਤਾਬਕ ਇਹਦੀ ਕੋਈ ਵਿਆਖਿਆ ਨਹੀਂ ਕੀਤੀ ਜਾ ਸਕਦੀ ਕਿ ਜਿਹੜੀ ਧਿਰ ਦੇ ਆਪਦੇ ਇੰਟਰਸਟ ਹੋਣ, ਆਪਦੇ ਇੰਟਰਸਟ ਤੋਂ ਵੀ ਉਲਟ ਐਕਟ ਕਰ ਰਹੇ ਨੇ। ਤਾਂ ਉਹ ਜਿਹੜੇ ਸੈਂਟਰਲਾਈਜੇਸ਼ਨ ਆ ਜਿਹੜੀ ਇਸ ਪੱਧਰ ਤੇ ਹਾਵੀ ਆ, ਸਰਕਾਰ ਦੇ ਪੱਧਰ ਤੇ, ਬਿਊਰੋਕ੍ਰੇਸੀ ਦੇ ਪੱਧਰ ਤੇ ਤੇ ਪਾਰਟੀਆਂ ਦੇ ਵਿਦਇਨ, ਤਾਂ ਉਹਦੇ ਚੋਂ ਜਿਹੜੀ ਇੰਡੀਪੈਂਡੈਂਟ ਫੈਸਲੇ ਲੈਣ ਦੀ ਉਹ ਆ, ਤੇ ਜਿਹੜੀ ਇੱਥੋਂ ਦੀ ਕਲਾਸ ਆ, ਭਗਵੰਤ ਮਾਨ ਆ ਚਾਹੇ ਉਹਦੇ ਮਿਨਿਸਟਰ ਨੇ, ਉਹਨਾਂ ਦੀ ਕੋਈ ਹੈਸੀਅਤ ਹੀ ਨਹੀਂ ਬਚੀ ਹੋਈ। ਤੇ ਈਵਨ ਉਹਨਾਂ ਨੇ ਆਪਦੇ ਆਪ ਤੱਕ ਨੂੰ, ਮਤਲਬ ਮੈਨੂੰ ਤਾਂ ਇਹ ਲੱਗਦਾ ਹੁੰਦਾ ਕਿ ਉਹਨਾਂ ਨੇ ਆਪਦੇ ਆਪ ਨੂੰ ਆਪਦੇ ਹਿੱਤ, ਆਪਦੇ ਘਰ ਪੂਰਾ ਕਰਨ ਤੱਕ ਸੀਮਿਤ ਕਰ ਲਿਆ ਕਿ ਪਾਰਟੀ ਦੇ ਵਿੱਚ ਜੋ ਹਾਈ ਕਮਾਂਡ ਕਹਿੰਦੀ ਆ ਉਵੇਂ ਕਰਨਾ ਹੈਗਾ, ਤੇ ਉਹ ਤੋਂ ਬਿਨਾਂ ਜੋ ਆਪਦਾ ਮਤਲਬ ਘਰ ਭਰੋ, 5 ਸਾਲ ਮਿਲੇ ਨੇ, ਦੁਬਾਰਾ ਮੌਕਾ ਮਿਲੇ ਨਾ ਮਿਲੇ। ਇਹ ਜਿਹੜਾ ਮਾਡਲ ਆ politics ਦਾ, ਜਿਹੜਾ ਇਹ ਚੱਲ ਰਿਹਾ ਹੈਗਾ ਪੰਜਾਬ ਦੇ ਵਿੱਚ, ਕਿ ਕੋਈ ਵੀ ਮਤਲਬ ਉਹਨਾਂ ਲਈ politics ਕਾਰੋਬਾਰ ਆ, ਸਭ ਤੋਂ ਵੱਡਾ ਕਾਰੋਬਾਰ ਪੈਸੇ ਕਮਾਉਣ ਦਾ।
ਜਿਹਦੇ 'ਚ ਕੋਈ ਇਨਵੈਸਟਮੈਂਟ
ਕੋਈ ਇਨਵੈਸਟਮੈਂਟ ਨਹੀਂ। ਮਤਲਬ ਆਮ ਆਦਮੀ ਨੂੰ ਤਾਂ ਇਹ ਆ ਨਾ ਕਿ ਇਲੈਕਸ਼ਨ ਲੜਨ ਲਈ ਵੀ ਲੋਕਾਂ ਨੇ ਪੈਸੇ ਦਿੱਤੇ ਨੇ, ਇਹਨਾਂ ਦੀ ਤਾਂ ਇਲੈਕਸ਼ਨ ਲੜਨ ਤੇ ਵੀ ਇਨਵੈਸਟਮੈਂਟ ਹੋਈ ਵੀ।
ਪੈਸੇ ਦਿੱਤੇ ਆ। ਉਹੀ ਕਹਿੰਦਾ ਵੀ ਬਿਨਾਂ ਇਨਵੈਸਟਮੈਂਟ ਤੋਂ ਇਹਨਾਂ
ਬਿਨਾਂ ਇਨਵੈਸਟਮੈਂਟ ਤੋਂ ਇਹ ਤਾਂ ਘਰ ਭਰਨ ਤੇ ਲੱਗੇ ਹੋਏ ਨੇ, ਤੇ ਮਤਲਬ ਪੂਰੀ ਤਰ੍ਹਾਂ ਮਤਲਬ ਬਹੁਤ ਵੱਡੇ ਪੱਧਰ ਤੇ ਗਿਰਾਵਟ ਆ।
ਇਹਨਾਂ ਤਮਾਮ ਮੁੱਦਿਆਂ ਤੇ ਆਪਣੇ ਕੋਲੇ ਸਮੇਂ, ਗੱਲਾਂ ਬਹੁਤ ਨੇ, ਜਿਹੜੇ ਮਸਲੇ ਸਮੇਂ ਦੀ ਇੱਕ ਸੀਮਾ ਗਈ। ਤੁਹਾਡਾ ਬਹੁਤ ਬਹੁਤ ਧੰਨਵਾਦ ਹਰਮਨ ਜੀ।
ਧੰਨਵਾਦ।
ਤੇ ਇਹ ਸਨ ਸਾਡੇ ਨਾਲ ਐਡਵੋਕੇਟ ਹਰਮਨਦੀਪ ਸਿੰਘ ਰਾਏ ਸਰ, ਜਿਨ੍ਹਾਂ ਨੇ ਇੱਕ ਐਗਰੀਕਲਚਰ ਦੇ ਸੰਕਟ ਨੂੰ ਲੈ ਕੇ ਜਾਂ WTO ਦੀਆਂ ਪਾਲਿਸੀਆਂ ਨੂੰ ਲੈ ਕੇ ਜਿਹੜਾ, ਜਾਂ ਜਿਹੜੇ ਨਵੇਂ ਮੰਡੀਕਰਨ, ਖੇਤੀ ਮੰਡੀਕਰਨ ਨੂੰ ਲੈ ਕੇ ਜਿਹੜਾ ਇੱਕ ਖਰੜਾ ਆਇਆ, ਉਹਦੇ ਤੇ ਅਸੀਂ ਚਰਚਾ ਕੀਤੀ ਆ। ਤਾਂ ਇਸ ਤਰ੍ਹਾਂ ਦੀਆਂ ਹੋਰ ਸਮਾਜਿਕ, ਆਰਥਿਕ ਤੇ ਪੋਲੀਟੀਕਲ ਚਰਚਾਵਾਂ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ ਦਾ mikereport ਨਾਲ। ਮੈਂ ਰਾਜਵਿੰਦਰ ਪੋਤਨਾ, ਧੰਨਵਾਦ।